ਜਾਹੀ ਨਮਸਕਾਰ ਸਸਿਕਾ ਦੋਸਤੋ ਮੈਟੋ ਅਡਾਪਟਰ ਸੰਜੀਵ 바ਵਾ ਇੱਕ ਵਾਰ ਫੇਰ ਤੋਂ ਤੁਹਾਡੇ ਸਾਰੇ ਸਵਾਦ ਕਰਦਾ ਦੋਸਤੋ ਸਾਡੇ ਚੈਨਲ ਤੇ ਜੁੜੇ ਰਹਿਣ ਲਈ ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਦੋਸਤੋ ਅੱਜ ਗੁਰਦਾਸਪੁਰ ਵੱਲੋਂ ਇੱਕ ਹੋਰ ਬਹੁਤ ਵੱਡਾ ਉਪਰਾਲਾ ਪੁਰਾਣੇ ਸਿਵਲ ਹਸਪਤਾਲ ਗੁਰਦਾਸਪੁਰ ਵਿਖੇ ਬਲੱਡ ਕੈਂਪ ਲਗਾਇਆ ਜਾ ਰਿਹਾ ਹੈ ਇਹ ਜਿਹੜਾ ਬਲੱਡ ਕੈਂਪ ਹੈ ਦੋ ਦਿਨ ਜਿਹੜਾ ਹੈ ਉਹ ਚਲਾਇਆ ਜਾ ਰਿਹਾ ਹੈ ਕੱਲ ਵੀ ਲੱਗਾ ਸੀ ਤੇ ਅੱਜ ਵੀ ਚੱਲ ਰਿਹਾ ਹੈ 10 ਤੇ 11 ਦੋ ਦਿਨ ਬਿਲਾ ਕੇ ਬਹੁਤ ਸਾਰੇ ਜਿਹੜੇ ਲੋਕਾਂ ਨੇ ਇੱਥੇ ਜਿਹੜਾ ਬਲੱਡ ਆਪਣ ਇਦੇ ਵਿੱਚ ਜਿਹੜਾ ਹੈ ਸੇਵਾ ਭਾਰਤੀ ਗੁਰਦਾਸਪੁਰ ਵੱਲੋਂ ਤੇ ਹੋਰ ਵੀ ਬਹੁਤ ਗਤੀਵਿਧੀਆਂ ਜਿਹੜੀਆਂ ਹੈਗੀਆਂ ਉਹਨਾਂ ਵੱਲੋਂ ਜਿਹੜਾ ਹੈ ਇਹ ਸਾਂਝਾ ਜਿਹੜਾ ਹੈ ਬਲੱਡ ਡੋਨੇਟ ਜਿਹੜਾ ਹੈ ਕੈਂਪ ਲਗਾਇਆ ਜਾ ਰਿਹਾ ਆ ਆਪਾਂ ਜਿਹੜਾ ਹੈ ਹੈਲਪਿੰਗ ਗੁਰਦਾਸਪੁਰ ਹੈਲਥ케ਅਰ ਹੈਲਪੀ ਸੁਸਾਇਟੀ ਦੇ ਜਿਹੜੇ ਪ੍ਰੈਜ਼ੀਡੈਂਟ ਨੇ ਨਿਖਲ ਗੁਪਤਾ ਜੀ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਇਸ ਕੈਂਪ ਬਾਰੇ ਕੀ ਕਹਿਣਾ ਚਾਹੁੰਦੇ ਨੇ ਕਿੰਨੇ ਕੁ ਲੋਕ ਆਏ ਨੇ ਬਲੱਡ ਡੋਨੇਟ ਕਰਨ ਤੇ ਨਿਖਲ ਜੀ ਸਾਡੇ ਨਾਲ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ ਜਹਿੰਦਰ ਸਰ ਹਾਂਜੀ ਜੈ ਸ਼ੀਰਾ ਮਰੇ ਸਰ ਜਿਹੜਾ ਬਲੱਡ ਕੈਂਪ ਲਗਾਇਆ ਜਾ ਰਿਹਾ ਸਾਂਝਾ ਜਿਹੜਾ ਹੈ ਉਹ ਪ੍ਰਚਾਲਾ ਕੀਤਾ ਜਾ ਰਿਹਾ ਤੇ ਤੁਸੀਂ ਕੀ ਕਹਿਣਾ ਚਾਹੋਗੇ ਕਿੰਨੇ ਕੁ ਲੋਕ ਅੱਜ ਆਏ ਆ ਤੇ ਕਿੰਨੇ ਕੁ ਲੋਕ ਹਜੇ ਕੱਲ ਆਏ ਸੀ ਦੇਖੋ ਜੀ ਸਭ ਤੋਂ ਪਹਿਲਾਂ ਤੇ ਜੈ ਸ਼ੀ ਰਾਮ ਇਹ ਜਿਹੜਾ ਬਲੱਡ ਕੈਂਪ ਸੀ ਦੋ ਦਿਨ ਦਾ ਲੱਗ ਰਿਹਾ ਸੀ ਇਹ ਜਿਹੜੇ ਐਮਰਜੈਂਸੀ ਲਈ ਤੁਹਾਨੂੰ ਇਹਦੇ ਜਿਹੜਾ ਭਾਰਤਪਾਗ ਦਾ ਯੁੱਧ ਚੱਲ ਰਿਹਾ ਸੀ ਆਪਣੇ ਜਿਹੜੇ ਸਿਪਾਈਆਂ ਲਈ ਜਵਾਨਾਂ ਲਈ ਉਹਨਾਂ ਲਈ ਇੱਕ ਰਿਜ਼ਰਵ ਰੱਖਣਾ ਸੀ ਔਰ ਕੱਲ ਹੀ ਇੱਕ ਦਸਤਰੀਕ ਨੂੰ ਕੱਲ ਸਾਡਾ ਪ੍ਰਭੂ ਦੀ ਕਿਰਪਾ ਨਾਲ ਤਿੰਨ ਚਾਰ ਸਹਾਇਤਿਆਂ ਨਾਲ ਆਲ ਕੇ ਲਗਾਇਆ ਗਿਆ ਹੈ ਬੀਡੀਐਸ ਗੁਰਦਾਸਪੁਰ ਹੈਲਥ케ਅਰ ਕਿੰਨਾ ਸੋਸਾਇਟੀ ਨੇ ਰਲ ਕੇ ਲਗਾਇਆ ਸੀ ਜਿਹਦੇ ਵਿੱਚ 101 ਯੂਨਟ ਸਾਡੇ ਜਿਹੜੇ ਆ ਉਹ ਡੇਢ 2 ਵਜੇ ਤੱਕ ਹੋ ਗਏ ਸੀ ਕੱਲ ਦਾ ਸਾਡਾ ਜਿਹੜਾ ਟਾਰਗੇਟ ਸੀ ਪੂਰਾ ਹੋ ਗਿਆ ਸੀ ਪਰ ਅੱਜ ਫਿਰ ਅਹੀ ਮਤਲਬ ਕਿ ਸੋਸਾਇਟੀ ਜਿਹੜੀ ਗੁਰਦਾਸਪੁਰ ਹੈਲਥ ਕੇਅਰ ਐਂਡ ਹੈਲਪ ਸੋਸਾਇਟੀ ਪਲੱਸ ਆਪਣੀ ਸੇਵਾ ਭਾਰਤੀ ਦੀ ਟੀਡੀ ਮਾਈ ਹੋਈ ਹੈ ਔਰ ਦੇਖੋ ਜਿੰਨੇ ਵੱਤ ਵਤ ਹੋਣਗੇ ਕੋਸ਼ਿਸ਼ ਹੋਏਗੀ ਕਿ ਅੱਜ ਵੀ ਵੱਤ ਵਤ 50 60 70 ਜ਼ਰੂਰ ਯੂਨਟ ਜਿਹੜੇ ਆ ਇਕੱਠੇ ਕਰਕੇ ਆਪਣੇ ਫੌਜੀ ਜਵਾਨਾਂ ਲਈ ਜਿਹੜਾ ਹੀ ਰਿਜ਼ਰਵ ਆਪਣੇ ਬਲੱਡ ਬੈਂਕ ਦੇ ਵਿੱਚ ਜਿਹੜਾ ਰਿਜ਼ਰਵ ਕਰ ਪਾਈਏ ਸਰ ਬਖਰੀ ਬਖਰੀ ਸੋਸਾਇਟੀ ਤੋਂ ਜਿਹ ਇਹ ਇੱਕ ਦੇਸ਼ ਦੇ ਜਿਹੜੀ ਕੰਦੇ ਨਾ ਅਖੰਡ ਦੇਸ਼ ਯੂਨਿਟੀ ਹੈ ਸਾਰਿਆਂ ਦੀ ਅੱਜ ਕੋਈ ਇੱਕ ਪਾਰਟਿਕੂਲਰ ਸੋਸਾਇਟੀ ਨਹੀਂ ਹੈਗੀ ਆ ਪੂਰਾ ਗੁਰਦਾਸਪੁਰ ਸ਼ਹਿਰ ਵਾਸੀਆਂ ਦੀ ਇੱਕ ਸਹਿਯੋਗ ਨਾਲ ਹੀ ਹੋ ਰਿਹਾ ਔਰ ਜਿਹੜੇ ਯੂਨਿਟ ਜਿਹੜੇ ਆ ਗੁਰਦਾਸਪੁਰ ਵਾਸੀਆਂ ਦੇ ਸਹਿਯੋਗ ਨਾਲ ਕੱਲ ਵੀ ਹੋਏ ਔਰ ਅੱਜ ਵੀ ਹੋ ਰਹੇ ਨੇ ਆ ਇਸ ਟਾਈਮ ਇੱਕ ਪਾਰਟਿਕੂਲਰ ਸੋਸਾਇਟੀ ਦਾ ਨਾਮ ਹੀ ਲੈ ਸਕਦੇ ਕਿ ਅਹੀਂ ਕਈ ਇੱਕ ਸੋਸਾਇਟੀ ਦਾ ਕੰਮ ਹੈ ਇਹ ਸਾਰੇ ਸ਼ਹਿਰ ਵਾਸੀਆਂ ਦਾ ਕੰਮ ਹੈ ਸਾਰੇ ਦੇਸ਼ ਦਾ ਕੰਮ ਹੈ ਕਿ ਅੱਜ ਸਾਡੇ ਦੇਸ਼ ਦੇ ਜਵਾਨਾਂ ਨੂੰ ਜੇ ਲੋੜ ਆ ਅਸੀਂ ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਦੀ ਹੈਲਪ ਕਰ ਸਕਦੇ ਹਾਂ ਇੱਕ ਖੂਨਦਾਨ ਜਿਹੜਾ ਮਹਾਦਾਨ ਵਾਂ ਕੱਟ ਕੱਟਾ ਵਾ ਨikhil ji ਤੁਸੀਂ ਸਮੇ ਸਮੇ ਤੇ ਬਹੁਤ ਵੱਡੇ ਉਪਰਾਲੇ ਕਰਦੇ ਰਹਿੰਦੇ ਹੋ ਟਾਈਮ ਟੂ ਟਾਈਮ ਅ ਅੱਜ ਵੀ ਤੁਹਾਡੇ ਵੱਲੋਂ ਬਹੁਤ ਵੱਡਾ ਉਪਰਾਲਾ ਤੇ ਕਿੱਦਾਂ ਸਹਿਯੋਗ ਮਿਲ ਰਿਹਾ ਆਮ ਜਨਤਾ ਦਾ ਦੇਖੋ ਜੀ ਸਹਿਯੋਗ ਸਾਰਿਆਂ ਦਾ ਪਹਿਲਾਂ ਤਾਂ ਸਭ ਤੋਂ ਪਹਿਲਾਂ ਪ੍ਰਭੂ શ્રી ਰਾਮ ਜੀ ਦਾ ਸਹਿਯੋਗ ਹੈ ਉਸ ਤੋਂ ਬਾਅਦ ਸਾਰੇ ਸ਼ਹਿਰ ਵਾਸੀਆਂ ਦਾ ਮੈਂ ਬਾਰ ਬਾਰ ਇਹ ਹੋ ਗਿਆ ਨਾ ਕਿ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਹੀ ਆ ਹੋ ਰਿਹਾ ਔਰ ਬਹੁਤ ਵਧੀਆ ਉਪਰਾਲਾ ਜਿਹੜਾ ਜਿਹੜਾ ਪਰਮਾਤਮਾ ਦੀ ਕਿਰਪਾ ਨਾਲ ਹੋ ਰਿਹਾ ਕਰਨ ਵਾਲੇ ਪਰਮਾਤਮਾ ਵਾ ਪਰ ਸਾਨੂੰ ਬੜੀ ਖੁਸ਼ੀ ਹੁੰਦੀ ਕਿ ਸਾਡੇ ਸਾਰੇ ਭਰਾ ਜਿਹੜ ਤੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਦੇਖੋ ਲੋਕਾਂ ਨੂੰ ਇਹੋ ਸੰਦੇਸ਼ ਦੇਵਾਂਗੇ ਕਿ ਬੋਤਾ ਨਹੀਂ ਤੇ ਕਮ ਸੇ ਕਮ ਜੇ ਤੁਸੀਂ ਜੇ 25 ਤੋਂ 50 ਸਾਲ ਦਾ ਜਿਹੜਾ ਲੋਕ ਨੇ ਉਹ ਜੇ ਉਹ ਠੀਕ ਨੇ ਤੇ ਉਹ ਜ਼ਰੂਰ ਬਲੱਡ ਡੋਨੇਟ ਕਰਨ ਐਨਕੀ ਅੱਜ ਦੇ ਉਸ ਦਿਨ